ਦੋਸਤੋ, nadarshah ਅਬਦਾਲੀ ਉਹਨਾਂ ਨੇ ਭਾਰਤ ਤੇ ਕਿੰਨੇ ਹਮਲੇ ਕੀਤੇ ਆ, ਕਿੰਨੇ ਨਹੀਂ, ਤੇ ਕੁੱਟ-ਕੁੱਟ ਕੇ ਕਿੰਨਾਂ ਨੇ ਭਜਾਇਆ ਸੀ ਉਹਨਾਂ ਨੂੰ। ਤੇ 1 ਮਿੰਟ ਦਾ ਟਾਈਮ ਕੱਢ ਕੇ ਵੀਡੀਓ ਨੂੰ ਧਿਆਨ ਨਾਲ ਦੇਖਿਓ ਤੇ ਬਾਪੂ ਜੀ ਹੁਣਾਂ ਦੀ ਗੱਲ ਧਿਆਨ ਨਾਲ ਸੁਣਿਓ। ਆਜੋ, ਵੀਡੀਓ ਨੂੰ ਤੁਹਾਡੇ ਨਾਲ ਦੇਖਦਾ, ਆਜੋ।
ਫਿਰ nadarshah ਅਬਦਾਲੀ ਦੀ ਗੱਲ ਸੁਣਾ।
nadarshah ਨੇ ਭਾਰਤ ਤੇ 13 ਹਮਲੇ ਕਰੇ ਨੇ।
ਅੱਛਾ ਜੀ, ਭਾਰਤ ਤੇ 13 ਹਮਲੇ।
ਹਾਂ, 12 ਹਮਲੇ ਉਹ ਲੁੱਟ ਪੁੱਟ ਕੇ ਲੈ ਗਿਆ ਇੱਥੋਂ।
12 ਹਮਲੇ ਲੁੱਟ ਫੁੱਟ ਕੇ ਲੈ ਗਿਆ।
ਹਾਂ, ਜਦ 13ਵਾਂ ਹਮਲਾ ਕਰਿਆ ਉਹਨੇ, ਫਿਰ ਸਿੰਘਾਂ ਨੇ ਉਹ ਸਤਲੁਜ ਦਰਿਆ ਤੇ ਘੇਰ ਲਿਆ।
ਅੱਛਾ ਜੀ। ਹਾਂਜੀ। ਅੱਛਾ ਜੀ।
ਉੱਥੇ ਸਿੰਘਾਂ ਨੇ ਉਹ ਲੁੱਟ ਲਿਆ ਸਮਾਨ ਸਾਰਾ।
ਲੁੱਟ ਲਿਆ ਸਮਾਨ ਫਿਰ।
ਲਿਆ ਕੇ, ਹਾਂ, ਭਾਰਤ ਦੇ ਵਿੱਚ ਇੱਥੇ ਆਪਣੇ ਘਰੋਂ ਘਰੀ ਪਹੁੰਚਾਤਾ ਜਿਨ੍ਹਾਂ ਦਾ ਸਮਾਨ ਲੁੱਟ ਕੇ ਲੈ ਗਿਆ ਸੀ।
ਅੱਛਾ।
ਸਿੱਖਾਂ ਨੇ।
ਸਿੰਘਾਂ ਨੇ ਖੋਹ ਕੇ ਉਹ ਤੋਂ। ਵਾਹ ਜੀ ਵਾਹ।
ਹਾਂ, nadarshah ਚਲੇ ਗਿਆ ਫਿਰ ਲਾਹੌਰ।
ਲਾਹੌਰ।
ਉੱਥੇ ਨੇ ਜ਼ਕਰੀਆ ਖਾਨ ਬੁਲਾ ਲਿਆ। ਜ਼ਕਰੀਆ ਖਾਨ ਉਹਦਾ ਜਰਨੈਲ ਸੀ।
ਅੱਛਾ ਜੀ।
punjab ਦਾ ਇੱਧਰ ਲਾਇਆ ਹੋਇਆ।
ਅੱਛਾ ਜੀ।
ਉਹ ਜ਼ਕਰੀਆ ਖਾਨ ਨੂੰ ਕਹਿੰਦਾ ਬਈ ਮੈਂ 13 12 ਹਮਲੇ, ਕਹਿੰਦਾ ਮੇਰੇ ਕੋਈ ਨਹੀਂ ਆਇਆ ਮੇਰੇ ਮੂਹਰੇ।
ਹਾਂ।
ਕਹਿੰਦਾ ਇਹ ਕੌਣ ਨੇ? ਕਹਿੰਦਾ ਜਿਨ੍ਹਾਂ ਨੇ ਮੇਰਾ ਰਸਤਾ ਰੋਕਿਆ।
ਜਿਨ੍ਹਾਂ ਨੇ ਮੇਰਾ ਰਾਹ ਰੋਕਿਆ।
ਹਾਂ,
ਹਾਏ ਹਾਏ। ਅੱਛਾ।
ਜ਼ਕਰੀਆ ਖਾਨ ਦੋਏ ਦੁਸ਼ਮਣ ਨੇ ਆਪਣੇ, ਉਹ ਆਪਣੀ ਕੌਮ ਵੱਖਰੀ ਕਾਹਤੇ ਮੰਨੀ ਗਈ ਆ?
ਹਾਂ। ਅੱਛਾ। ਹਾਂ।
ਆਪ ਦੁਸ਼ਮਣ ਕਿਵੇਂ ਮਤਲਬ ਪ੍ਰਸ਼ੰਸਾ ਕਰ ਰਿਹਾ?
ਹੂੰ।
ਆਪਦੀ ਤਾਂ ਹਰੇਕ ਕਰਦਾ ਵਡਿਆਈ।
ਆਪਦੀ ਰੇ ਕਰਦਾ।
ਹਾਂ, ਅਸਲੀ ਤਾਂ ਉਹ ਮੰਨੀ ਜਾਂਦੀ ਹੈ ਵਡਿਆਈ ਬਣ ਜਿਹਦੀ ਦੁਸ਼ਮਣ ਵਡਿਆਈ ਕਰੇ।
ਹਾਂ, ਹੈ ਉਹ ਦੁਸ਼ਮਣ। ਹਾਂ ਹਾਂ।
nadarshah ਨੇ ਜ਼ਕਰੀਆ ਖਾਨ ਬੁਲਾ ਲਿਆ। ਉਹ ਕਹਿੰਦਾ ਵੀ ਇਹ ਕੌਣ ਨੇ ਬੰਦੇ?
ਕੌਣ ਨੇ ਬੰਦੇ?
ਜ਼ਕਰੀਆ ਖਾਨ ਪਤਾ ਕਿਵੇਂ ਤਾਰੀਫ ਕਰ ਰਿਹਾ ਫਿਰ ਸਿੱਖਾਂ ਦੀ?
ਹਾਂ ਹਾਂ।
ਉਹ ਕਹਿੰਦਾ ਜੀ ਮੈਂ ਬਹਿ ਜਾਓ ਤੁਹਾਨੂੰ ਸੁਣਾ ਦਿੰਦਾ।
ਬਹਿ ਜਾਓ, ਹਾਂ।
ਉਹਨੇ ਫਿਰ ਸੁਣਾਈ ਗੱਲ।
ਹਾਂ।
ਉਹ ਕਹਿੰਦਾ ਹਿੰਦੂ ਤੁਰਕਨ ਸੇ ਨਿਆਰੇ,
ਹਿੰਦੂ ਤੁਰਕਨ ਸੇ ਨਿਆਰੇ।
ਨਿਆਰੇ ਨੇ ਕਹਿੰਦਾ ਇਹ ਜਿਹੜੇ ਜਿਨ੍ਹਾਂ ਨੇ ਤੁਹਾਡਾ ਰਾਹ ਰੋਕਿਆ।
ਹਾਂ।
ਹਿੰਦੂ ਤੁਰਕਨ ਸੇ ਨਿਆਰਾ, ਫਿਰਕਾ ਇਹਨਾਂ ਦਾ ਅਪਰ ਅਪਾਰਾ।
ਆਹਾ।
ਕਹਿੰਦਾ ਇਹ ਵੱਖਰੇ ਨੇ ਸਾਰਿਆਂ ਨਾਲ।
ਫਿਰਕਾ ਇਹਨਾਂ ਦਾ ਪਰੰਪਰਾ।
ਹਾਂ ਹਾਂ, ਕਹਿੰਦਾ ਵੱਖਰੇ ਨੇ, ਹਿੰਦੂ ਤੁਰਕਨ ਸੋ ਨਿਆਰੇ ਨੇ, ਵੱਖਰੇ ਨੇ, ਫਿਰਕਾ ਇਹਨਾਂ ਦਾ ਅਪਰ ਅਪਾਰਾ।
ਹਾਂ ਹਾਂ।
ਇਨਕੇ ਵਿਆਹ ਨਾ ਨਿਕਾਹ ਹੋਏ ਕਰੇਂਗੇ। ਨਾ ਕਹਿੰਦਾ ਵਿਆਹ ਕਰਦੇ ਨੇ, ਨਾ ਨਿਕਾਹ ਕਰਦੇ ਨੇ।
ਹੂੰ ਹੂੰ।
ਉਹ ਜਾਂ ਫੇਰੇ ਹੁੰਦੇ ਸੀਗੇ ਨਾ, ਕਹਿੰਦਾ ਇਹ ਨਾ ਵਿਆਹ ਕਰਦੇ ਨੇ, ਕਹਿੰਦਾ ਵਿਆਹ ਨਾ ਨਿਕਾਹ ਕਰਦੇ।
ਹਾਂਜੀ ਹਾਂਜੀ।
ਤਵਾਰੀਖ 'ਚ ਲਿਖੀ ਗੱਲ ਆ ਇਹ ਉਸ ਟਾਈਮ ਦੀ ਮੁਸਲਮਾਨਾਂ ਦੀ।
ਠੀਕ ਆ ਜੀ।
ਮਤਲਬ ਆਪਣੇ ਸਿੱਖਾਂ 'ਚ ਤਾਂ ਇਹੀ ਘਾਟ ਤੀ, ਮਤਲਬ ਇਹਨਾਂ ਤੋਂ ਆਪਦਾ ਇਤਿਹਾਸ ਨਹੀਂ ਸੀ ਲਿਖਣ ਦਾ।
ਅੱਛਾ ਜੀ। ਹਾਂ।
ਲੜਾਈਆਂ ਬਥੇਰੀਆਂ ਲੜੀਆਂ ਇਹਨਾਂ ਨੇ, ਇਹਨਾਂ ਦਾ ਇਤਿਹਾਸ ਹੋਰ ਬੰਦੇ ਲਿਖਦੇ ਸੀ, ਇਹ ਆਪ ਨਹੀਂ ਇਹਨਾਂ ਤੋਂ ਲਿਖ ਹੋਇਆ।
ਠੀਕ ਆ। ਹੋਰ ਬੰਦੇ ਲਿਖਦੇ ਸੀ, ਆਪ ਨੇ
ਟਾਈਮ ਨਹੀਂ ਲੱਗਿਆ ਇਹਨਾਂ ਨੂੰ ਵਿਚਾਰਿਆਂ ਨੂੰ, ਮਤਲਬ ਲੜਾਈਆਂ 'ਚ ਇੰਨੇ ਉਲਝੇ ਹੋਏ ਸੀ ਲੜਾਈਆਂ 'ਚ।
ਕੁਛ ਕੰਮਾਂ 'ਚ, ਕੁਛ ਲੜਾਈ, ਹਾਂ, ਯੁੱਧਾਂ 'ਚ।
ਹਾਂ, ਉਹ ਕਹਿੰਦਾ ਵੀ ਇਹ ਕਹਿੰਦਾ ਆਪਣੇ ਵਿਆਹ ਨਾ ਨਿਕਾਹ ਕਰੇਂਗੇ, ਕਹਿੰਦਾ ਭਗੌਤੀ ਆਨੰਦ ਪੜੇਂਗੇ।
ਹੂੰ। ਭਗੌਤੀ ਆਨੰਦ ਪੜੇਂਗੇ। ਆਹਾ।
ਹਾਂ, ਕਹਿੰਦਾ ਇਹਨਾਂ ਦੇ ਆਨੰਦ ਕਾਰਜ ਹੁੰਦੇ ਨੇ।
ਆਨੰਦ ਕਾਰਜ ਹੁੰਦੇ ਨੇ।
ਹਾਂ, ਇੱਥੇ ਆਪਣੀ ਕੌਮ ਕਾਹਤੇ ਮਾਰ ਖਾ ਗਈ?
ਹਾਂ।
ਹੁਣ ਆਪਣੇ ਜਾਂ ਵਿਆਹ ਹੁੰਦਾ ਪੈਲਸ ਦੇ ਵਿੱਚ ਕਿੰਨਾ ਇਕੱਠ ਹੋ ਜਾਂਦਾ, ਆਪਣੇ ਆਨੰਦ ਕਾਰਜਾਂ ਤੇ 10 ਬੰਦੇ ਨਹੀਂ ਹੁੰਦੇ।
ਹੂੰ। ਹਾਂ। ਆਪਣੇ ਆਨੰਦ ਕਾਰਜਾਂ ਦੇ 10 ਬੰਦੇ ਨਹੀਂ ਹੁੰਦੇ। ਹਾਂ।
ਪੈਲਸ ਦੇ ਵਿੱਚ 100 500 ਬੰਦਾ ਹੋਵੇ ਵਿਆਹ ਗਿਆ ਹੋਇਆ, 50 ਬੰਦੇ ਗਏ, ਹੁਣ 100 ਬੰਦਾ 150 ਬੰਦਾ ਇਕੱਠਾ ਕਰ ਲਿਓ, ਉਹਨਾਂ ਨੂੰ ਪੁੱਛੋ ਵੀ ਤੁਸੀਂ ਕੀ ਕਰਨ ਆਏ ਹੋ?
ਹੂੰ।
ਉਹ ਕਹਿੰਦੇ ਅਸੀਂ ਵਿਆਹ ਤੇ ਆਏ। ਕਿਸੇ ਨੇ ਨਹੀਂ ਕਹਿਣਾ ਵੀ ਅਸੀਂ ਆਨੰਦ ਕਾਰਜਾਂ ਤੇ, ਕਿ ਉਹਨਾਂ ਨੇ ਜਾਣਾ ਹੀ ਨਹੀਂ ਆਨੰਦ ਕਾਰਜਾਂ ਤੇ।
ਕਿ ਆ ਵੀ ਅਸੀਂ ਤਾਂ ਵਿਆਹ
ਉਹ ਕਹਿੰਦੇ ਅਸੀਂ ਤਾਂ ਵਿਆਹ ਹੋਇਆ ਬਸ ਪੈਲਸ ਖਾ ਪੀ ਲਿਆ, ਉਹਨਾਂ ਨੂੰ ਕੋਈ ਪਤਾ ਨਹੀਂ ਵੀ ਆਨੰਦ ਕਾਰਜਾਂ, ਮਤਲਬ ਉਹਨਾਂ ਦੇ ਮੂੰਹ ਚੋਂ ਨਿਕਲਣੀ ਨਹੀਂ, ਕਹਿਣਾ ਹੀ ਨਹੀਂ ਉਹਨਾਂ ਨੇ ਵੀ ਅਸੀਂ ਆਨੰਦ ਕਾਰਜਾਂ ਤੇ ਆਏ ਹਾਂ, ਨਾ ਜਾਣਾ ਉਹਨਾਂ ਨੇ।
ਵੀ ਅਸੀਂ ਆਨੰਦ ਕਾਰਜਾਂ ਤੇ ਆਏ ਆ।
ਉਹ ਕਹਿੰਦੇ ਅਸੀਂ ਤਾਂ ਉੱਦਣ ਜਾਵਾਂਗੇ ਜਿੱਦਣ ਸਾਡੇ ਬੇਟੇ ਬੇਟੀ ਦਾ ਵਿਆਹ ਹੋਊਗਾ।
ਹਾਂ। ਵਾਹ ਵੀਰਾ, ਗੱਲ ਨੋਟ ਕਰਨ ਵਾਲੀ ਆ।
ਕਹਿੰਦੇ ਹਾਂ ਨਾ, ਇੱਥੋਂ ਜਾਣੀ ਕੌਮ ਨੂੰ ਮਾਰ ਕਿੱਥੋਂ ਪਈ ਆ?
ਹਾਂ। ਹੂੰ।
ਦੁਸ਼ਮਣ ਕਹਿ ਰਿਹਾ ਵੀ ਇਹ ਇੱਥੋਂ ਕਿਉਂ ਕਿਉਂ ਵੱਖਰੇ ਨੇ। ਫੇਰ ਉਹ ਕਹਿੰਦਾ ਜ਼ਕਰੀਆ ਖਾਨ ਕਹਿੰਦਾ ਵੀ ਮੌਤ ਸਾਰਿਆਂ ਦੇ ਘਰਾਂ 'ਚ ਹੁੰਦੀ ਆ, ਆਮ ਜਾਣੀ ਸਿੱਖ ਜਾਂ ਜੰਗਲਾਂ ਜੁੰਗਲਾਂ 'ਚ ਰਹਿੰਦੇ ਸੀ ਵੱਧ, ਪਿੰਡਾਂ 'ਚ ਇਹਨਾਂ ਨੂੰ ਘੱਟ ਰਹਿਣ ਦਾ, ਲੜਾਈ ਝਗੜਾ ਹੋਈ ਜਾਂਦਾ ਸੀ।
ਹਾਂ। ਹੂੰ। ਹਾਂ।
ਉਹ ਕਹਿੰਦਾ ਵੀ ਉਹ ਨਾਦਰ ਸ਼ਾਹ ਕਹਿੰਦਾ ਵੀ ਹੋਰ ਵੱਖਰਾ ਕੀ ਆ ਇਹਨਾਂ ਦਾ?
ਹਾਂ।
ਕਹਿੰਦਾ ਉਹ ਕਹਿੰਦਾ ਵੀ ਮੌਤ ਹਰੇਕ ਦੇ ਘਰ 'ਚ ਹੁੰਦੀ ਆ, ਹਰੇਕ ਕੌਮ 'ਚ ਹੁੰਦੀ ਆ।
ਹੂੰ
ਕਹਿੰਦਾ ਇਹਨਾਂ ਦੇ ਵੀ ਮੌਤ ਹੁੰਦੀ ਆ।
ਹੂੰ।
ਕਹਿੰਦਾ ਸਿੱਖ ਸਿੰਘਣੀ ਜਦ ਮਰ ਜਾਏ, ਜੇ ਸਿੰਘ ਔਰ ਸਿੰਘਣੀ ਮਰ ਜਾਏ, ਕਹਿੰਦਾ ਤੁਰੰਤ ਹਲਵਾ ਬਣਾਏ।
ਜਦ ਮਰ ਜਾਏ, ਹਾਂ, ਹਲਵਾ ਬਣਾਇਆ,
ਉਹ ਜਾਣੀ ਕੜਾਹ ਪ੍ਰਸ਼ਾਦ ਤਾਂ ਆਪਾਂ ਕਹਿੰਦੇ ਹਾਂ, ਉਹ ਹਲਵਾ ਹੀ ਕਹਿੰਦੇ ਸੀ ਇਹਨੂੰ।
ਉਹ ਹਲਵਾ ਕਹਿੰਦੇ ਸੀ, ਹਾਂ।
ਕਹਿੰਦਾ ਵੀ ਇਹ 20 ਸਾਲ ਦਾ 21 ਸਾਲ ਦਾ ਨੌਜਵਾਨ ਪੁੱਤਰ ਧੀ, ਬੇਟਾ ਬੇਟੀ, ਪੋਤਾ ਪੋਤੀ, ਕਹਿੰਦਾ ਉਹਦਾ ਸੰਸਕਾਰ ਕਰਕੇ ਆ ਕੇ ਹਲਵਾ ਖਾਂਦੇ ਨੇ।
ਹੂੰ ਹੂੰ। ਹਾਂ, ਆਪਾਂ ਜਾਣੀ ਕੜਾਹ ਪ੍ਰਸ਼ਾਦ ਕਹਿੰਦੇ ਹਾਂ, ਦੇਗ ਆਪਾਂ ਗੁਰੂ ਘਰ ਛਕਦੇ ਹਾਂ।
ਕੜਾਹ ਪ੍ਰਸ਼ਾਦ ਕਹਿੰਦਾ ਕਿਸੇ ਨੇ ਆਪਣੀ ਕੌਮ 'ਚ ਕਿਸੇ ਨੇ ਸੋਚਿਆ ਹੈ ਵੀ ਮਤਲਬ ਇਹ ਕਿਉਂ ਕੜਾਹ ਪ੍ਰਸ਼ਾਦ ਹੈ? ਇਹ ਆਪਣੇ ਗੁਰੂਆਂ ਨੇ ਸਿਧਾਂਤਕ ਲਾਈਨ ਚਲਾਈ ਸੀ, ਇਹ ਆਪਣੇ ਗੁਰੂਆਂ ਨੇ, ਆਪਣੇ ਵੱਡ ਵਡੇਰਿਆਂ ਨੇ, ਗੁਰੂਆਂ ਨੇ।
ਅੱਛਾ ਜੀ। ਹੂੰ ਹੂੰ ਹੂੰ
ਉਹ ਕਹਿੰਦਾ ਵੀ ਇਹਨਾਂ 'ਚ ਇਹ ਉਹ ਕਹਿੰਦਾ ਹੋਰ ਗਾਹਾਂ ਪੁੱਛ ਰਿਹਾ, ਕਹਿੰਦਾ ਹੋਰ ਖੂਬੀ ਕੀ ਆ?
ਹੂੰ। ਹਾਂ
ਕਹਿੰਦਾ ਮਾਲਾ ਕੰਠੀ
ਹਾਂ।
ਇਹ ਨਾ ਪਾਵੇ, ਹਾਂ, ਤਿਲਕ ਜੰਜੂ ਕੰਠੀ ਇਹ ਨਾ ਪਾਵੇ, ਨਾ ਕਹਿੰਦਾ ਤਿਲਕ ਲਾਉਂਦੇ ਨੇ, ਨਾ ਜੰਜੂ, ਨਾ ਮਾਲਾ ਪਾਉਂਦੇ ਨੇ।
ਮਾਲਾ ਕੰਠੀ ਨਾ ਪਾਵੇਂ। ਹੂੰ ਹੂੰ ਹੂੰ।
ਕਹਿੰਦਾ ਬੁੱਤ ਪੂਜਾ ਕਭੀ ਨਾ ਕਰੇ, ਨਾ ਉਹ ਮੁਸਲਮਾਨ ਵੀ ਨਹੀਂ ਕਰਦੇ ਬੁੱਤ ਪੂਜਾ ਦਾ।
ਬੁੱਤ ਪੂਜਾ, ਠੀਕ ਹੈ ਜੀ, ਠੀਕ ਹੈ ਜੀ।
ਕਹਿੰਦਾ ਇਹ ਬੁੱਤ ਪੂਜਾ ਵੀ ਨਹੀਂ ਕਰਦੇ। ਹੁਣ ਆਪਣੀ ਕੌਮ 'ਚ ਕੀ ਹੋ ਗਿਆ? ਆਪਣੇ ਨੌਜਵਾਨ ਕੰਨਾਂ 'ਚ ਮੁੰਦਰਾਂ ਪਾਈ ਫਿਰਦੇ,
ਹੂੰ। ਕੰਨਾਂ 'ਚ ਮੁੰਦਰਾ ਪਾਈ ਫਿਰਦੇ 20 ਸਾਲ ਦੇ ਨੌਜਵਾਨ।
20 ਸਾਲ ਦੇ ਨੌਜਵਾਨਾਂ ਦੇ ਕੰਨਾਂ 'ਚ ਮੁੰਦਰਾਂ, ਗਿੱਟਿਆਂ ਨਾਲ ਧਾਗੇ ਬੰਨੇ ਹੋਏ ਨੇ, ਡੋਲਿਆਂ ਨਾਲ ਬੰਨੇ ਹੋਏ ਨੇ ਕਿ ਨਹੀਂ?
ਹੂੰ। ਵਾਹ ਜੀ ਵਾਹ। ਹਾਂ, ਡੌਲਿਆਂ ਨਾਲ ਬੰਨੇ ਹੋਏ ਜੀ, ਬੰਨੇ ਹੋਏ।
ਹਾਂ, ਫੋਟੋਆਂ ਦੀ ਪੂਜਾ ਕਰ ਰਹੇ ਨੇ ਬੁੱਤ ਪ੍ਰਸਤ, ਜਾਂ ਇੱਟਾਂ ਦਾ ਚੁੱਲ੍ਹਾ ਜਿਹਾ ਬਣਾ ਕੇ ਉਹੀ ਕਹਿੰਦੇ ਨੇ ਸਾਡੇ ਸ਼ਹੀਦ ਨੇ, ਇਹ ਜਗ੍ਹਾ ਜਗ੍ਹਾ ਬਣਾ ਲਿਆ ਇਹਨਾਂ ਨੇ ਆਪਣੇ ਸ਼ਬਦ ਨਾਲ ਟੁੱਟ ਗਏ।
ਹੂੰ ਹੂੰ। ਠੀਕ ਹੈ ਜੀ। ਹੂੰ।
ਹੁਣ ਇੱਥੇ ਗੱਲ ਪਤਾ ਕਿਵੇਂ ਮੁੱਕਦੀ ਆ? ਜੇ ਅੱਜ ਜ਼ਕਰੀਆ ਖਾਂ ਤੇ ਨਾਦਰ ਸ਼ਾਹ ਆ ਜਾਣ, ਅੱਜ ਮੰਨ ਲੈ, ਹਾਂ, ਜ਼ਕਰੀਆ ਖਾਂ ਪਤਾ ਕੀ ਕਹੂਗਾ ਇੱਥੇ ਆ ਕੇ ਅੱਜ?
ਹਾਂ ਹਾਂ। ਅੱਜ ਆ ਜਾਣ। ਹਾਂ ਹਾਂ।
ਉਹ ਕਹੂ ਵੀ ਮੈਂ ਆਪਣੀ ਸਟੇਟਮੈਂਟ ਵਾਪਸ ਲੈਣੀ, ਵੀ ਜਿਹੜੇ ਮੈਂ ਸ਼ਬਦ ਬੋਲੇ ਨੇ ਨਾ ਖੱਤਰ, ਵੀ ਮੇਰੇ ਤੋਂ ਗਲਤੀ ਹੋ ਗਈ, ਵੀ ਮੈਂ ਵਾਪਸ ਲੈਣੀ।
ਵੀ ਮੈਂ ਤਾਂ ਹਾਂ।
ਉਹਨੂੰ ਪੁੱਛਣਗੇ ਕਿਉਂ?
ਹੂੰ।
ਕਹਿੰਦਾ ਇਹ ਤਾਂ ਜੋ ਉਹਨਾਂ ਦੇ ਕਹਿੰਦਾ ਵੱਖਰੇ ਸੀ, ਕਹਿੰਦਾ ਇਹਨਾਂ ਦਾ ਕੋਈ ਵੱਖਰਾ ਪਣ ਰਿਹਾ ਹੀ ਨਹੀਂ ਨਾ, ਇਹ ਤਾਂ ਵਿੱਚੇ ਕਹਿੰਦਾ ਰਲ ਗੱਡ ਹੋ ਗਏ।
ਵੱਖਰਾ ਬਣ ਰਹੇ ਨੀ, ਸੂਰਮ ਗਤੀ ਰਹੀ ਹੋਣੀ।
ਕਹਿੰਦਾ ਮੈਂ ਸਟੇਟਮੈਂਟ ਗਲਤ ਦੇ ਵਿੱਚ। ਹਾਂ ਹੈਂ, ਉਹ ਕਹਿੰਦਾ ਮੈਂ ਆਪਣੀ ਸਟੇਟਮੈਂਟ ਅੱਜ ਵਾਪਸ ਲੈ ਰਿਹਾ, ਬਾਈ ਚਾਂਸ ਅੱਜ ਆ ਜਾਣ ਜਾਣੀ।
ਕਿਆ ਬਾਤ ਹੈ ਵੀਰ। ਹਾਂ। ਹੂੰ। ਮੈਂ ਸਮਝ ਗਿਆ ਗੱਲ ਤੁਹਾਡੀ।
ਉਹ ਕਹੂਗਾ ਵੀ ਇਹਨਾਂ 'ਚ ਵੱਖਰਾ ਪਣ ਕਿਹੜਾ ਰਹਿ ਗਿਆ ਹੁਣ, ਇਹ ਤਾਂ ਬੁੱਤ ਪੂਜਾ ਵੀ ਕਰਦੇ ਨੇ, ਮਤਲਬ ਆਨੰਦ ਕਾਰਜਾਂ ਤੇ ਜਾਂਦੇ ਹੈ ਨਹੀਂ, ਵਿਆਹ ਹੀ ਕਹੀ ਜਾਂਦੇ ਨੇ ਉਹਨੂੰ ਵੀ ਮਾਮਾ ਖਾਈ ਪੀ ਜਾਂਦੇ ਨੇ ਉੱਥੇ, ਤੇ ਕਹਿੰਦਾ ਇਹਨਾਂ 'ਚ ਵੱਖਰਾਪਣ ਤਾਂ ਕੋਈ ਰਿਹਾ ਹੀ ਨਹੀਂ ਹੈਗਾ।
ਹੂੰ ਹੂੰ ਹੂੰ।
ਕਹੂਗਾ ਕਿ ਨਹੀਂ?
ਮੈਂ ਕਹਿਣਾ ਹਾਂ, ਹੋ ਸਕਦਾ। ਠੀਕ ਆ ਬਈ, ਉਹਨਾਂ ਨੇ ਜੋ ਦੇਖਿਆ ਸੀ ਹੁਣ ਹੈ ਨਹੀਂ।
ਹਾਂ, ਇਹ ਆਪਣੀ ਵੱਖਰੀ ਕੌਮ, ਆਪਾਂ ਸ਼ਬਦ ਗੁਰੂ ਨਾਲ ਟੁੱਟ ਗਏ, ਗਿਆਨ ਗੁਰੂ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਲਿਖੀਆਂ ਹੋਈਆਂ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ।
ਸ਼ਬਦ ਗੁਰੂ। ਠੀਕ ਆ ਜੀ।
ਜੋ ਹੁਣ ਗੱਲ ਸੁਣ, ਇੱਕ ਹੋਰ ਇਦੋਂ ਨਾਲ ਜੋੜ ਦਿੰਦੇ ਆਪਾਂ ਹੋਰ, ਜਿਹੜੇ ਆਪਾਂ ਜਦੋਂ ਆਪਾਂ ਹੁਣ ਮਰਦਾ ਆਪਣਾ ਬੰਦਾ, ਮਤਲਬ ਸਿੱਖ ਕਹਿੰਦੇ ਹੁੰਦੀ ਆ ਚੜ੍ਹਾਈ, ਜਿਹੜੇ ਆਪਾਂ ਉਹਦੇ ਕਿਰਿਆ ਕਰਮ ਕਰਦੇ ਆ, ਉਹਨਾਂ ਚੋਂ ਇੱਕ ਵੀ ਕਿਰਿਆ ਕਰਮ ਗੁਰੂ ਗ੍ਰੰਥ ਸਾਹਿਬ 'ਚ ਨਹੀਂ ਲਿਖਿਆ ਹੋਇਆ।
ਹੂੰ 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 ਹੂੰ।
ਆਹ ਜਿਹੜਾ ਘੜਾ ਪਾਣੀ ਭਰ ਕੇ ਜੱਥ ਮੋੜ ਤੇ ਮੁਰਦੇ ਨੂੰ ਰੱਖਦੇ ਨੇ, ਉਹ ਕਹਿੰਦੇ ਜਵਾਨਾ ਧਾਰ ਨਾ ਟੁੱਟਣ ਦੇ।
ਹਾਂ।
ਇਹ ਜਾਣੀ ਆਪਣੇ 'ਚ ਵਹਿਮ ਭਰਿਆ ਵੀ ਜੇ ਧਾਰ ਟੁੱਟ ਗਈ ਵੀ ਇਹਦੀ ਰੂਹ ਉੱਥੇ 'ਚ ਨਿਕਲ ਜਾਣੀ ਆ, ਵੀ ਮੁੜ ਕੇ ਤੁਹਾਡੇ ਘਰ ਚਲੇ ਜਾਣਾ।
ਹੂੰ। ਉੱਥੇ ਜੀ ਤੁਹਾਡੇ ਘਰ ਚਲੇ ਜਾਣਾ। ਅੱਛਾ, ਇਹ ਗੱਲ।
ਹਾਂ, ਉਹ ਕਹਿੰਦਾ ਜਵਾਨਾ ਧਾਰ ਨਾ, ਫਿਰ ਉਹਨੂੰ ਐ ਘੁਮਾਉਂਦੇ ਨਹੀਂ ਹੈਗੇ ਜਾ ਕੇ।
ਹਾਂ, ਘੜੇ ਨੂੰ ਘੁਮਾਉਂਦੇ। ਹਾਂ।
ਹਾਂ, ਕਹਿੰਦੇ ਇਹਨੂੰ ਅਸੀਂ ਭੁਲੇਖਾ ਪਾਤਾ ਮਤਲਬ ਇਹਨੂੰ ਘਰ ਦਾ ਨਹੀਂ ਹੁਣ ਪਤਾ ਲੱਗਣਾ।
ਅੱਛਾ।
ਮਤਲਬ ਮੋੜ ਤੇ ਜਾ ਕੇ ਆਏ, ਕਹਿੰਦੇ ਨੇ ਇੱਧਰ ਨੂੰ ਮੂੰਹ ਇੱਧਰ ਨੂੰ ਕਰਤਾ, ਕਹਿੰਦੇ ਭੁਲੇਖਾ ਪੈ ਗਿਆ ਵੀ।
ਹਾਂ।
ਉਹਨਾਂ ਨੂੰ ਜੇ ਪੁੱਛੇ ਵੀ 3 ਦਿਨ ਦਾ ਤਾਂ ਮਰਿਆ ਹੋਇਆ, 2 ਦਿਨ ਤਾਂ ਹਸਪਤਾਲ 'ਚ ਪਿਆ ਰਿਹਾ, ਕਿਉਂਕਿ ਕਈ ਵਾਰ ਰਿਸ਼ਤੇਦਾਰ ਬਾਹਰ ਬੂਰ ਹੁੰਦੇ ਨੇ, ਅਗਲਾ ਕਹਿੰਦੇ ਨੂੰ ਹਸਪਤਾਲ ਵੀ ਇਹਦੀ ਰੂਹ ਹੁਣ ਇੱਥੇ ਕਿੱਥੇ ਪਈ ਆ ਇਹਦੀ ਰੂਹ ਇਹਦੇ ਵਿੱਚ?
ਹਾਂ। ਹਾਏ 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 ਹਾਏ।
ਉਹ ਮਤਲਬ ਉਹ ਗਰੁੜ ਪੁਰਾਣ 'ਚ ਇਹੀ ਗੱਲ ਆ ਇਹ।
ਅੱਛਾ ਜੀ।
ਹਾਂ, ਆਪਣੇ ਸਿੱਖ ਧਰਮ 'ਚ ਨਹੀਂ ਹੈਗੀ, ਗੁਰੂ ਗ੍ਰੰਥ ਸਾਹਿਬ 'ਚ ਨਹੀਂ ਹੈਗੀ ਗੱਲ ਇਹ ਜਿਹੜੀ ਮੰਨਦੇ ਮੇਰੇ।
ਹੂੰ। ਠੀਕ ਹੈ ਜੀ, ਮੈਂ ਸਮਝ ਗਈ। ਹੂੰ।
ਉਹ ਇਹ ਆਪਣਾ ਵੱਖਰਾਪਣ ਸੀ ਕੌਮ ਦਾ।
ਅੱਛਾ ਉਹਨੂੰ, ਅੱਛਾ ਵੀਰੋ।
ਇਹ ਜਿਹੜਾ ਵੱਖਰਾਪਣ ਆਪਣਾ ਅੱਜ ਜਾਣੀ ਅੱਜ ਦੇ ਟਾਈਮ ਲਗਭਗ ਇਹ ਖਤਮ ਹੋਇਆ ਹੈ।
ਹੂੰ।
ਮੁੰਦਰਾਂ ਇੱਕ ਹੋਰ ਦੇਖ, ਚਿੱਟੀ ਦਾੜੀ, ਸਫੈਦ ਬੰਦੇ ਦੀ, ਖੁੱਲਾ ਦਾੜਾ ਪ੍ਰਕਾਸ਼, ਠੇਕੇ ਤੇ ਖੜ ਕੇ ਬੋਤਲ ਲੈ ਰਿਹਾ, ਲੈ ਰਿਹਾ, ਆ ਗਿਆ ਬਾਹਰ, ਪੀ ਰਿਹਾ, ਪੀ ਲਈ।
ਹੂੰ। ਹੂੰ। ਹਾਂ। ਠੇਕੇ ਤੇ ਖੜ ਕੇ ਬੋਤਲ ਲੈ ਰਿਹਾ। ਹਾਂ। ਹੂੰ। ਹੂੰ। ਹੂੰ।
ਨਾਲ ਉਹਦੇ ਖੜਾ ਇੱਕ ਬੰਦਾ ਪਤਿੱਤ, ਸਮਝ ਲਾ, ਉਹ ਆਪਣੇ ਆਪ ਚੋਂ ਪ੍ਰਕਾਸ਼ ਆ, ਦਾੜੀ ਦੂੜੀ ਰੱਖੀ ਆ, ਦੇਖਣ ਨੂੰ ਸਿੱਖ ਲੱਗ ਰਿਹਾ ਉਹ ਹੈ ਵੀ ਸਿੱਖ, punjab ਦਾ ਜੰਮਿਆ ਹੋਇਆ।
ਹਾਂ। ਹੂੰ। ਹਾਂ।
ਉਹ ਤੋਂ ਤਮਾਕੂ ਲੈ ਕੇ ਖਾ ਰਿਹਾ ਅਗਲਾ ਸ਼ਰਾਬ ਪੀਣ ਤੋਂ ਬਾਅਦ, ਜਰਦਾ ਮਾਰ ਕੇ।
ਪੀਣ ਤੋਂ ਬਾਅਦ ਕਹਿੰਦਾ ਹਾਂ ਵੀ ਦਹੀਂ ਯਾਰ ਪੂਰਾ ਲਾਈਏ ਮਸਾਲਾ।
ਫਿਰ ਖੜ ਜੂ ਗੁਰੂ ਇਹਨਾਂ ਕੋਲ ਆ ਕੇ, ਕੌਮ ਦੀ ਬਾਂਹ ਫੜੂ ਕਿਵੇਂ ਗੁਰੂ ਤੋਂ?
ਗੱਲ ਤਾਂ ਤੇਰੀ ਹੈ ਸਹੀ। ਹਾਂ।
ਗੁਰਦੁਆਰੇ ਜਾ ਕੇ ਕਹਿਣਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਹੂੰ। ਗੱਲਾਂ ਤਾਂ ਵੀਰ ਤੇਰੀਆਂ ਕੌੜੀਆਂ ਨੇ, ਵੈਸੇ ਸੱਚੀਆਂ ਨੇ, ਕੌੜੀਆਂ ਲੱਗਣਗੀਆਂ। ਉਹ ਹੁਣ
ਨਹੀਂ, ਕੌੜੀਆਂ ਤਾਂ ਇਤਿਹਾਸ 'ਚ ਲਿਖੀਆਂ ਹੋਈਆਂ ਗੱਲਾਂ ਨੇ।
ਮੈਂ ਸਮਝ ਗਿਆ ਗੱਲ। ਹੁਣ ਤੇਰਾ ਗਾਣਾ ਹੁਣ ਕੀ ਕਰੀਏ ਵੀਰ ਯਾਰ? ਹਾਂ।
ਹਾਂ, ਇਹ ਨਹੀਂ ਕਰਨਾ ਨਹੀਂ ਇਹ ਕੁਛ ਆਪਾਂ ਕੁਛ ਨਹੀਂ ਕਰ ਸਕਦੇ।
ਹੂੰ।
ਇਹ ਆਪਣੇ ਨਹੀਂ, ਆਪਾਂ ਸ਼ਬਦ ਗੁਰੂ ਨਾਲ ਟੁੱਟ ਗਿਆ ਆਪਾਂ।
ਮਹਾਰਾਜ ਤੋਂ ਆਪਾਂ ਇਹ ਅਰਦਾਸ ਤਾਂ ਭਲੇ ਭਲੇ ਦੀ ਉਹ ਮੰਗਣੀ ਆ ਨਾ ਫਿਰ। ਇਹ ਗੱਲ ਮੈਂ ਤੁਹਾਡੀ ਮੰਨ ਗਿਆ ਵੀ ਹਾਂ ਆਪਾਂ ਹੁਣ ਟੁੱਟ ਗਏ ਨਾ ਇਹ ਚੀਜ਼ਾਂ ਤੋਂ, ਥੋੜਾ ਵਹਿਮਾਂ ਭਰਮਾਂ 'ਚ ਵੱਧ ਪੈ ਗਏ।
ਹਾਂ, ਸ਼ਬਦ ਗੁਰੂ ਨਾਲ ਟੁੱਟੇ ਹੋਇਆ ਆਪਾਂ, ਵਹਿਮਾਂ ਭਰਮਾਂ ਚ ਆਪਣੀ ਉਲਝਾ ਚੱਲ।
ਨਾਲੇ ਆਪਾਂ ਕਹੀ ਜਾਂਦੇ ਆਪਾਂ ਪੜ੍ਹ ਲਿਖ ਗਏ। ਚਲੋ ਵੀਰ, ਸਾਡੀ ਜੇ ਤੁਹਾਨੂੰ ਵਾਰਤਾਲਾਪ ਵਧੀਆ ਲੱਗਦੀ ਹੁੰਦੀ ਹੈ ਸਾਡੇ ਵੱਡੇ ਭਰਾ ਦੀ, ਵੀਰ ਲਾਈਕ ਕਰਕੇ ਸ਼ੇਅਰ ਕਰ ਦਿਆ ਕਰੋ ਯਾਰ ਭਰਾਵੋ, ਤੁਹਾਡਾ ਪਿਆਰ ਆ, ਮੁਹੱਬਤ ਆ।